ਹਾਂਜੀ, ਹੁਣ ਜਿਹੜਾ ਕਿ A B C Punjab ਜਿਹੜਾ ਬਈ ਸੰਦੀਪ ਪੱਤਰਕਾਰ ਆ, ਤੇ ਹੁਣ ਜਿਹੜਾ ਥਾਰ ਵਾਲੀ ਦਾ ਇੱਕ ਵਕੀਲ ਆ, ਉਹਦੀ ਇੰਟਰਵਿਊ ਜਿਹਦੇ ਵਿੱਚ ਇਹਦੇ ਤੇ ਸਵਾਲ ਕੀਤੇ ਗਏ ਆ ਵੀ ਜਿਹੜੀ ਥਾਰ ਵਾਲੀ ਆ, ਤਾਂ ਜਿਹੜਾ ਇਹ ਇਹਨਾਂ ਦਾ ਵਕੀਲ ਆ, ਇਹਦੇ ਤੋਂ ਪੁੱਛ ਦੱਸ ਹੋਈ ਆ। ਥੋੜੀ ਜਿਹੀ ਵੀਡੀਓ ਸੁਣਾਵਾਂਗੇ ਦੋ ਮਿੰਟ ਦੀ ਵੀ ਜਿਹੜੇ ਇਹਦੇ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਤਾਂ ਫਿਰ ਆਪਾਂ ਕਰਾਂਗੇ ਅਗਲੇ ਵਿਚਾਰ ਸਾਂਝੇ। ਦੋ ਮਿੰਟ ਦੀ ਵੀਡੀਓ ਸੁਣਾਵਾਂਗੇ।
ਇਸ਼ੂਜ਼ ਦੇ ਉੱਤੇ, ਮੁੱਦਿਆਂ ਦੇ ਉੱਤੇ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ, ਮੇਰਾ ਪਹਿਲਾ ਤੇ ਮੁੱਢਲਾ ਸਵਾਲ ਵੀ ਸਿੱਧਾ ਸਪਸ਼ਟ ਇਹੀ ਹੈ ਕਿ ਬਰਖਾਸਤ Constable, ਜਿਸ ਨੂੰ ਥਾਰ ਵਾਲੀ ਬੀਬੀ, ਚਿੱਟੇ ਵਾਲੀ ਬੀਬੀ ਨਾਲ ਵੀ ਸੰਬੋਧਨ ਕੀਤਾ ਜਾਂਦਾ ਹੈ, ਤੁਹਾਡੀ ਕੀ ਮਜਬੂਰੀ ਬਣੀ ਸੀ ਕਿ ਉਹਨਾਂ ਦਾ ਤੁਸੀਂ ਕੇਸ ਫੜਿਆ? ਕਿਉਂਕਿ ਸਵਾਲ ਤੁਹਾਡੇ ਤੇ ਉੱਠ ਰਿਹਾ ਕਿ ਤੁਸੀਂ ਤਾਂ ਗੱਲਾਂ ਕਰਦੇ ਸੀ ਨਸ਼ਿਆਂ ਤੋਂ ਬਚਾਉਣ ਦੀਆਂ ਪੰਜਾਬ ਨੂੰ, ਤੁਸੀਂ ਤਾਂ ਤਸਕਰਾਂ ਦੇ ਸਾਥ ਦੇਣ ਲੱਗ ਗਏ।
ਸੰਦੀਪ ਜੀ, ਆ ਕੇਸ ਜਿਹੜਾ ਬੇਲ ਮੈਟਰ ਸੀਗਾ, ਇਹ ਕਾਹਦਾ ਕੇਸ ਹੈ? ਐਨਡੀਪੀਐਸ ਦਾ ਜਾਂ ਪੀਸੀ ਐਕਟ ਦਾ? ਮੇਰਾ ਇੱਕ ਸਵਾਲ ਆ ਤੁਹਾਨੂੰ ਇੱਕ ਲਾਈਨ।
ਡੀਏ ਦਾ ਕੇਸ ਹੈ।
ਡੀਏ ਦਾ ਕੇਸ ਹੈ ਨਾ? ਸੋ ਨਸ਼ੇ ਨਾਲ ਤਾਂ ਇਹਦਾ ਤਾਲੁਕਾਤ ਕੋਈ ਹੋਇਆ ਨਹੀਂ। ਜਦੋਂ ਡੀਏ ਦਾ ਕੇਸ ਹੈ, prevention of corruption act the case ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ, ਸੋ ਇਹਨੂੰ ਐਨਡੀਪੀਐਸ ਦਾ ਕੇਸ ਕਿਉਂ ਦੱਸਿਆ ਜਾ ਰਿਹਾ? ਨੰਬਰ ਇੱਕ। ਪਹਿਲੀ ਗੱਲ ਤਾਂ ਭਾਰਤੀ ਜਨਤਾ ਪਾਰਟੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਮਿਸਲੀਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਮੁੱਦੇ ਖਤਮ ਹੋ ਗਏ ਉਹਨਾਂ ਕੋਲੇ। ਦੂਜੀ ਗੱਲ ਇਹ ਹੈ ਕਿ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਵੱਖਰੀ ਹੁੰਦੀ ਹੈ। ਤੀਜੀ ਗੱਲ, ਆ ਪ੍ਰੋਪਗੈਂਡਾ ਜਿਹੜਾ ਇਹਨਾਂ ਨੇ ਕਰਨਾ ਸ਼ੁਰੂ ਕੀਤਾ ਹੈ, ਜਿਹੜਾ ਸ਼ਰੇਆਮ ਨਜ਼ਰ ਆ ਰਿਹਾ ਵੀ ਜੀ ਐਨਡੀਪੀਐਸ ਦਾ ਕੇਸ ਕਰ ਰਹੇ ਹੋ, ਐਨਡੀਪੀਐਸ ਦਾ ਹੈ ਹੀ ਨਹੀਂ ਇਨ ਫਰਸਟ ਪਲੇਸ। ਐਨਡੀਪੀਐਸ ਦਾ ਪਰਚਾ ਵੱਖਰਾ ਹੈ, ਇਹ ਡੀਏ ਦਾ ਕੇਸ ਸੀਗਾ। ਦੂਜੀ ਗੱਲ ਜਿਹੜੀ ਜ਼ਰੂਰੀ ਹੈ, ਉਦਾਹਰਨ ਦੇ ਤੌਰ ਤੇ ਡਾਕਟਰ ਦਾ ਆਪਾਂ ਲਈਏ। ਦੇਖੋ, ਡਾਕਟਰ ਕੋਲੇ ਜਦੋਂ ਪੇਸ਼ੈਂਟ ਆਉਂਦਾ ਹੈ, ਉਹ ਚਾਹੇ ਹਾਰਡਨਡ ਕ੍ਰਿਮੀਨਲ ਹੋਵੇ, ਗੈਂਗਸਟਰ ਹੋਵੇ, ਮਰਡਰਰ ਹੋਵੇ, ਕਿਡਨੈਪਰ ਹੋਵੇ, ਕੁਝ ਵੀ ਹੋਵੇ, ਡਾਕਟਰ ਆਪਦੀ ਡਿਊਟੀ ਕਰਦਾ ਹੈ ਇਲਾਜ ਕਰਨ ਦੀ। ਫਿਰ ਉਹਦਾ ਪਰਸਨਲ ਓਪੀਨੀਅਨ ਕੁਝ ਵੀ ਹੋਵੇ, ਕਿਉਂਕਿ ਉਹ ਡਿਊਟੀ ਬਾਉਂਡ ਹੁੰਦਾ ਹੈ। ਸਿਮਿਲਰਲੀ ਇੱਕ ਵਕੀਲ ਵੀ ਡਿਊਟੀ ਬਾਉਂਡ ਹੈ as per Advocates Act, ਐਸ ਪਰ ਸਾਡਾ ਐਥੀਕਲ ਕੋਡ।
ਜੀ
ਤੇ ਜੇ ਮੈਂ ਇਨਕਾਰ ਕਰੂੰਗਾ ਮਨ ਮਰਜ਼ੀ ਨਾਲ ਆਰਬਿਟਰੀਲੀ ਕਿਸੇ ਦਾ ਕੇਸ ਲੈਣ ਤੋਂ, ਤੇ ਮੈਂ ਐਡਵੋਕੇਟਸ ਐਕਟ ਦੀ ਉਲੰਘਣਾ ਕਰੂੰਗਾ। ਤੇ ਇੱਥੇ ਮੈਂ ਇੱਕ ਦਿਖਾਉਣਾ ਵੀ ਚਾਹਣਾ ਚੀਜ਼ ਆ, ਇੱਥੇ ਦਰਸ਼ਕਾਂ ਨੂੰ ਮੈਂ ਦਿਖਾ ਦਾਂ ਇੱਥੇ ਕੀ ਲਿਖਿਆ ਹੈ। ਬਾਅਦ ਤੁਸੀਂ ਜ਼ੂਮ ਇਨ ਕਰਕੇ ਦਿਖਾ ਦਿਓ ਇੱਥੇ ਕੀ ਲਿਖਿਆ ਹੈ। Advocates bound to accept any brief. It is unfair to treat them for the clients they represent. Punjab and Haryana Bar Council. ਪਹਿਲਾਂ ਬੈਕ ਇਨ ਦਾ ਡੇ ਜਦੋਂ ਇਹ ਬੜਾ ਮੁੱਦਾ ਬਣਿਆ ਸੀਗਾ ਵੀ ਘਈ ਸਾਹਿਬ ਜੀ ਪਹਿਲਾਂ ਸੁਮੇਧ ਸੈਣੀ ਦੇ ਵਕੀਲ ਰਹੇ ਹੈ, ਇਹਦੇ ਵਕੀਲ ਰਹੇ, ਉਹਨਾਂ ਨੂੰ ਏਜੀ ਕਿਉਂ ਲਾਇਆ, ਹੋਰ ਲਾਇਰਸ ਦੇ ਐਸੇ ਇਸ਼ੂ ਚੱਕੇ ਗਏ, ਤਾਂ ਉਦੋਂ Punjab and Haryana Bar Council ਨੇ ਆ ਨੋਟੀਫਾਈ ਕੀਤਾ ਸੀਗਾ ਵੀ ਤੁਸੀਂ ਵਕੀਲ ਨੂੰ ਉਹਦੇ ਕਲਾਇੰਟ ਨਾਲ ਜੋੜ ਕੇ ਨਹੀਂ ਦੇਖ ਸਕਦੇ।
ਜੀ
ਪਹਿਲੀ ਗੱਲ ਤਾਂ ਉਹਦੀ ਡਿਊਟੀ ਉਹਦੀ ਡਿਊਟੀ ਹੈ ਆਪਦਾ ਕੰਮ ਕਰਨਾ। ਦੂਜੀ ਗੱਲ, ਉਹਦਾ ਕੰਮ ਸਿਰਫ ਕੋਰਟ ਤੱਕ ਦਾ ਹੈ, ਉਦੋਂ ਅੱਗੇ ਕੁਝ ਨਹੀਂ ਹੈ। ਸੋ ਇਹਨੂੰ ਐਸੋਸੀਏਟ ਨਾ ਕੀਤਾ ਜਾਵੇ। ਹੁਣ ਭਾਰਤੀ ਜਨਤਾ ਪਾਰਟੀ ਨੂੰ ਬੇਨਤੀ ਹੈ ਇਹਨਾਂ ਦੇ ਦੋਹਰੇ ਮਾਪਦੰਡ ਤੇ ਡਬਲ ਸਟੈਂਡਰਡਸ ਕਿਉਂ ਜੀ? ਕਿਉਂਕਿ ਬੈਕ ਇਨ ਦਾ ਡੇ ਇਹਨਾਂ ਦੇ ਰਾਮ ਜੇਠਮਲਾਨੀ ਸਾਹਿਬ ਸੀਨੀਅਰ ਲੀਡਰ ਵੀ ਸੀ, ਐਮਪੀ ਵੀ ਸੀਗੇ ਤੇ ਸੀਨੀਅਰ ਐਡਵੋਕੇਟ ਵੀ ਸੀ, ਦੁਨੀਆ ਜਾਣਦੀ ਉਹਨਾਂ ਦਾ ਨਾਮ। ਉਹਨਾਂ ਨੇ ਟੂ ਜੀ ਸਕੈਮ ਦੇ ਇੱਕ ਮੁਲਜ਼ਮ ਨੂੰ ਬੇਲ ਮੈਟਰ ਦੇ ਵਿੱਚ ਰਿਪਰੈਜ਼ੈਂਟ ਕੀਤਾ ਸੀਗਾ, ਟੂ ਜੀ ਸਕੈਮ ਦੇ ਇੱਕ ਮੁਲਜ਼ਮ ਨੂੰ। ਤੇ ਟੂ ਜੀ ਸਕੈਮ ਦਾ ਭਾਜਪਾ ਨੇ ਰੌਲਾ ਪਾ ਪਾ ਕੇ ਸਰਕਾਰ ਬਣਾਈ ਹੈ, ਸਭ ਨੇ ਦੇਖਿਆ। ਸੋ ਕੀ ਭਾਰਤੀ ਜਨਤਾ ਪਾਰਟੀ ਅੱਜ ਆਪਦੇ ਡਬਲ ਸਟੈਂਡਰਡਸ ਐਕਸੈਪਟ ਕਰੂਗੀ? ਆਪਦੇ ਆਪ ਨੂੰ ਸਰਟੀਫਿਕੇਟ ਆਫ ਦੋਹਰੇ ਮਾਪਦੰਡ ਦਊਗੀ ਭਾਰਤੀ ਜਨਤਾ ਪਾਰਟੀ? ਫਿਰ ਲਾਲੂ ਪ੍ਰਸਾਦ ਯਾਦਵ ਸਾਹਿਬ ਨੂੰ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤਾ ਸੀਗਾ ਤੇ ਲਾਲੂ ਪ੍ਰਸਾਦ ਯਾਦਵ ਸਾਹਿਬ ਤੇ ਵੀ ਇਹਨਾਂ ਨੇ ਬਹੁਤ ਇਲਜ਼ਾਮ ਲਾਏ ਸੀਗੇ। ਫਿਰ ਉਸ ਤੋਂ ਬਾਅਦ ਇਹਨਾਂ ਦੇ ਆਪਦੇ ਐਮਪੀ ਨੇ, ਸੀਨੀਅਰ ਲੀਡਰ ਨੇ ਕਿਉਂ ਜੀ ਰਿਪਰੈਜ਼ੈਂਟ ਕੀਤਾ?
ਹਾਂਜੀ, ਇਹ ਜਿਹੜੇ ਕਿ ਬਈ ਇਹਨਾਂ ਦੇ ਵਕੀਲ ਸੀ ਜੋ ਥਾਰ ਵਾਲੀ ਅਮਨਦੀਪ ਕੌਰ Constable ਆ, ਜੋ Constable ਆ, ਤੇ ਜਿਹਦੇ ਵਿੱਚ ਹੁਣ ਇਹ ਵਕੀਲ ਦਾ ਕੀ ਕਹਿਣਾ, ਇਹ ਕਹਿੰਦੇ ਵੀ ਸਾਡੀ ਇਹ ਡਿਊਟੀ ਹੈ, ਚਾਹੇ ਕੋਈ ਗੁੰਡਾ ਹੋਵੇ ਚਾਹੇ ਕੋਈ ਗੈਂਗਸਟਰ ਹੋਵੇ, ਪਰ ਅਸੀਂ ਜੋ ਆਪਣੀ ਡਿਊਟੀ ਹੈ ਤੁਸੀਂ ਉਹਦੇ ਨਾਲ ਮੈਨੂੰ ਨਹੀਂ ਜੋੜ ਸਕਦੇ, ਵੀ ਹਾਂ ਪੁੱਛ ਦੱਸ ਤਾਂ ਹੋ ਸਕਦੀ ਹੈ। ਤਾਂ ਹੁਣ ਇਹਨੇ ਆਪਣੇ ਵੱਲੋਂ ਦੱਸਤਾ ਵੀ ਜਿਹੜਾ ਕਿ ਇਹ ਪੱਤਰਕਾਰ ਤੋਂ ਪੁੱਛਿਆ ਜਾਂਦਾ ਵੀ ਤੁਸੀਂ ਇਹਦੇ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼ ਲੱਗਦੇ ਆ ਤੇ ਇੱਕ ਪਾਸੇ ਚਿੱਟੇ ਦੇ, ਜਦੋਂ ਚਿੱਟਾ ਫੜਿਆ ਜਾਂਦਾ, ਇਹ ਦੱਸਿਆ ਜਾਂਦਾ ਹੁਣ ਵੀ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਆ ਇਹ ਆਪਣੇ ਕੋਲੋਂ ਹੀ ਕੁਝ ਬਣਾ ਲੈਂਦੀ ਹੋਰ ਆ, ਹੁੰਦਾ ਕੁਝ ਹੋਰ ਆ। ਹੁਣ ਮਾਮਲਾ ਇਹ ਡੀਏ ਦਾ ਤੇ ਬਣਾ ਤਾਂ ਐਨ ਡੀ ਪੀ ਐਸ, ਤਾਂ ਇਹ ਸਰਕਾਰਾਂ ਇੱਕ ਫਸਾਇਆ ਜਾਂਦਾ ਸਰਕਾਰਾਂ ਬੰਨੀਓ। ਹੁਣ ਇਹਦਾ ਬਿਕਰਮ ਮਜੀਠੀਏ ਨੂੰ ਵੀ ਕਹਿੰਦੇ ਆ ਵੀ ਇਹ ਫਸਾਇਆ ਜਾਂਦਾ। ਤੇ ਬਾਈ ਜੋ ਜਿਹੜੀ ਹੁਣ ਵਿਜੀਲੈਂਸ ਬੰਨੀਓ ਜਦੋਂ ਰੇਡ ਪੈਂਦੀ ਹੈ, ਪਹਿਲਾ ਨੰਬਰ ਕੋਈ ਆਮ ਰੇਡ ਨਹੀਂ ਹੁੰਦੀ, ਸੀ I D ਜਦੋਂ ਪੱਕੇ ਤੌਰ 'ਤੇ ਹੁੰਦੀ ਆ ਉਦੋਂ ਇਹ ਰੇਡ ਪੈਂਦੀ ਆ, ਤੇ ਪੈਂਦੀ ਵੀ ਉਹ ਬੰਦੇ 'ਤੇ ਆ ਜਿਹਦੇ ਕੋਲੇ ਪ੍ਰਾਪਰਟੀ ਹੋਵੇ ਆਮਦਨ ਤੋਂ ਜ਼ਿਆਦਾ ਵੱਧ ਜ਼ਿਆਦਾ। ਜੇ ਹੁਣ ਪੰਜ ਸੌ ਚਾਲੀ ਕਰੋੜ ਦੇ ਦੋਸ਼ ਲੱਗਦੇ ਆ ਬਿਕਰਮ ਮਜੀਠੀਏ 'ਤੇ, ਤੇ ਜਿਹੜੀ ਥਾਰ ਵਾਲੀ ਆ ਇਹ ਤੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੁੰਦਾ। ਹੁਣ ਇਹਦੇ ਵਿੱਚ ਇਸ ਵਕੀਲ ਦਾ ਕਹਿਣਾ ਤਾਂ ਇਹ ਆ ਵੀ ਮੈਂ ਤਾਂ ਇੱਕ ਵਕੀਲ ਹੋਣ ਦੇ ਨਾਤੇ ਮੈਂ ਤਾਂ ਆਪਣੀ ਡਿਊਟੀ ਨਿਭਾ ਰਿਹਾ। ਸਿੱਧਾ ਇਹਨੇ ਤਾਂ ਇੱਕ ਸਾਫ਼ ਸਿੱਧੀ ਜਿਹੀ ਗੱਲ ਕਰਤੀ, ਕਹਿਣ ਦਾ ਮਤਲਬ ਇਹਦਾ ਵਿੱਚੋਂ ਗੱਲ ਦੇ ਗੋਲ-ਮੋਲ ਕਰਕੇ ਨਿਕਲ ਗਿਆ। ਤਾਂ ਹੁਣ ਇੱਥੇ ਆ ਜਾਓ, ਇਹ ਸਰਕਾਰਾਂ ਹੁਣ ਜੇ ਗੱਲ ਕਰੀਏ ਪਹਿਲਾਂ ਇਹਨੂੰ ਜ਼ਮਾਨਤ ਮਿਲ ਜਾਂਦੀ ਹੈ ਜ਼ਰੂਰ, ਹੁਣ ਜਿਹੜੀ ਜ਼ਮਾਨਤ ਪਾਈ ਗਈ ਸੀ ਤੇ ਉਹ ਖਾਰਜ ਕਰ ਦਿੱਤੀ ਜਾਂਦੀ, ਰੱਦ ਕਰ ਦਿੱਤੀ ਜਾਂਦੀ। ਹੁਣ ਵੀ ਪਾਈ ਸੀ ਜ਼ਮਾਨਤ ਬੰਨੀ ਇੱਕ ਅਰਜੀ, ਇੱਕ ਜੋ ਇਹਨਾਂ ਬੰਨੀਓ ਅਰਜੀ ਪਾਈ ਜਾਂਦੀ ਇਹਦੇ ਵਕੀਲ ਬੰਨੀਓ, ਜਿਹੜਾ ਇਹਨਾਂ ਦਾ ਵਕੀਲ ਹੈ ਇੱਕ ਥਾਰ ਵਾਲੀ ਦਾ। ਤਾਂ ਹੁਣ ਥਾਰ ਵਾਲੀ 'ਤੇ ਦੋਸ਼ ਲੱਗਦੇ ਆ ਚਿੱਟੇ ਦੇ। ਤਾਂ ਵੱਡੀ ਗੱਲ ਇੱਥੇ ਨਿਕਲ ਆਉਂਦੀ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜੋ ਸੀ ਐਮ ਭਗਵੰਤ ਮਾਨ ਨੇ ਚਲਾਇਆ ਸੀ, ਇਹਦੇ ਵਿੱਚ ਦੇਖਣ ਨੂੰ ਕੀ ਮਿਲਿਆ? ਕਹਿੰਦੇ ਵੀ ਯੁੱਧ ਨਸ਼ਿਆਂ ਵਿਰੁੱਧ ਆ ਭਾਈ, ਕੋਈ ਵੀ ਨਸ਼ਾ ਤਸਕਰਾ ਹਰ ਕਿਸੇ ਦੇ ਘਰ 'ਤੇ ਬੁਲਡੋਜ਼ਰ ਫੇਰਾਂਗੇ। ਹੁਣ ਅਮਨਦੀਪ ਬਾਰੇ ਬਠਿੰਡੇ ਦੇ ਵਿੱਚ ਜੇਸੀਬੀਆਂ ਮੁੱਕ ਗਈਆਂ ਸੀਗੀਆਂ ਮੈਨੂੰ ਲੱਗਦਾ, ਕਿਉਂ ਬਈ ਇਹਦੇ ਘਰ ਕਿਉਂ ਨਹੀਂ ਢਾਇਆ? ਇਹ ਇੱਕ ਸਰਕਾਰ ਨੇ ਇੱਕ ਦਿਮਾਗ ਨਾਲ ਖੇਲ ਖੇਡਿਆ ਵੀ ਹੁਣ ਇਹ ਘਰ ਤਾਂ ਇਹਦਾ ਢਾਹ ਨਹੀਂ ਸਕਦੇ, ਤਾਂ ਇਹਨਾਂ ਨੇ ਹੁਣ ਉਹਦੇ ਘਰ ਦੇ ਉੱਤੇ ਇੱਕ ਪਰਚੇ ਲਾ ਦਿੱਤੇ ਜਾਂਦੇ ਆ ਕੋਠੀ ਦੇ ਬਾਹਰ ਦੇ ਵਿੱਚ, ਉੱਥੇ ਲਿਖਿਆ ਹੁੰਦਾ ਵੀ ਇਹ ਕੋਠੀ ਯਾਨੀ ਕਿ ਸਰਕਾਰ ਦੇ ਅੰਡਰ 'ਚ ਆ, ਜ਼ਬਤ ਕਰ ਦਿੱਤੇ ਜਾਂਦੇ ਆ ਸਾਰੀ ਪ੍ਰਾਪਰਟੀ ਇਹਦੀ, ਵੀ ਇਹ ਵੇਚ ਵੱਟ ਨਹੀਂ ਸਕਦੀ, ਸਿਰਫ ਰਹਿ ਸਕਦੀ ਆ।
ਵੀ ਕਹਿਣ ਦਾ ਮਤਲਬ ਇਹਦਾ ਘਰ ਢਾਉਣ ਤੋਂ ਬਚਾ ਦਿੱਤਾ ਗਿਆ। ਹੁਣ ਇਹਦੇ ਆ ਜਾਓ ਪ੍ਰਾਪਰਟੀ ਤੇ, ਦੋ ਥਾਰਾਂ ਦੱਸੀਆਂ ਜਾਂਦੀਆਂ, ਇੱਕ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਕਢਾਈ ਸੀ ਨਵੇਂ ਮਾਡਲ ਦੀ, ਤੇ ਇੱਕ ਵਰਨਾ ਗੱਡੀ ਵੀ ਦੱਸੀ ਜਾਂਦੀ ਆ, ਤਾਂ ਇੱਕ ਘੜੀ ਰੋਲੈਕਸ ਘੜੀ ਯਾਨੀ ਕਿ ਕਈ ਲੱਖ ਦੀ ਹੁੰਦੀ ਹੈ, ਇਹ ਮਾਮੂਲੀ ਬੰਦੇ ਦੇ ਹੱਥ ਤੇ ਨਹੀਂ ਹੁੰਦੀ। ਬਾਕੀ ਆਈਫੋਨ ਇੱਕ ਐਂਡਰੋਇਡ ਫੋਨ ਸੀਗਾ, ਉਹ ਛੋਟਾ ਮੋਟਾ ਫੋਨ ਸੀ। ਤਾਂ ਬਈ ਇਹਦੇ ਮਾਮਲੇ 'ਚ ਕਈ ਪਲਾਟ ਵੀ ਦੱਸੇ ਜਾਂਦੇ ਆ। ਹੁਣ ਪ੍ਰਾਪਰਟੀ ਵਿਜੀਲੈਂਸ ਨੇ ਤਾਂ ਫਿਰ ਛਾਪਾ ਮਾਰਨਾ ਹੀ ਸੀ, ਮੱਕੜ ਦੀ ਇੰਟਰਵਿਊ ਨੇ ਇਹਨੂੰ ਫਸਾ ਦਿੱਤਾ ਗਿਆ ਸੀ। ਉਹ ਫਸਾਇਆ ਕਿਵੇਂ? ਇੰਟਰਵਿਊ ਦੇ ਵਿੱਚ ਜਿਵੇਂ ਪੱਤਰਕਾਰ ਕਿਸੇ ਤਰੀਕੇ ਨਾਲ ਗੱਲ ਸਿੱਟਦੇ ਹੁੰਦੇ, ਉਵੇਂ ਇਹਨੇ ਗੱਲ ਕੀਤੀ, ਤਾਂ ਇਹਨੇ ਆਪਣੇ ਬੰਨਿਓ ਆਪ ਖੁਲਾਸੇ ਕੀਤੇ ਵੀ ਮੇਰੇ ਕੋਲ ਇਹ ਆ ਜੀ ਪੰਜਾਹ ਹਜ਼ਾਰ ਜਾਂ ਅੱਸੀ ਹਜ਼ਾਰ ਮੇਰੀ ਤਨਖਾਹ, ਅੱਸੀ ਹਜ਼ਾਰ ਤਨਖਾਹ। ਫਿਰ ਇਹਨੇ ਲੋਨ 'ਤੇ ਇਹ ਗੱਡੀਆਂ ਖਰੀਦੀਆਂ, ਬੁਲਟ, ਘਰ ਦੇ ਖਰਚੇ ਹੋਰ ਵੀ, ਤਾਂ ਇਹਦੇ ਵਿੱਚੋਂ ਇਹਦੀ ਆਮਦਨ ਨੂੰ ਲੈ ਕੇ ਜ਼ਿਆਦੇ ਜਿਹੜੇ ਹੁਣ ਆਪਾਂ ਕਹਿ ਦਈਏ ਵੀ ਆਮਦਨ ਤੋਂ ਵੱਧ ਇਹਦੇ 'ਤੇ ਦੋਸ਼ ਲੱਗਦੇ ਆ, ਕਿਉਂਕਿ ਉਹਦੇ ਵਿੱਚ ਖੁਦ ਹੀ ਫਸ ਜਾਂਦੀ ਹੈ ਇੰਟਰਵਿਊ ਦੇ ਵਿੱਚ। ਇੱਕ ਫੁਕਰੀਆਂ ਮਾਰ ਕੇ ਵੀ ਤੀਹ ਲੱਖ ਦੀ ਘੜੀ ਜੇ ਉਹ ਆ ਜੀ, ਹਨਾ, ਇੰਸਟਾਗ੍ਰਾਮ 'ਤੇ ਵੀਡੀਓ ਪਾਉਂਦੀ ਆਪਣੇ ਮਾਡਲ ਤਰੀਕੇ ਨਾਲ, ਤੇ ਉਹ ਬਈ ਇਹਨੂੰ ਮਹਿੰਗਾ ਪੈ ਜਾਂਦਾ, ਆਪ ਹੀ ਖੁਦ ਇੱਕ ਫਸ ਜਾਂਦੀ ਹੈ ਚਲਸੇ ਦੇ ਵਿੱਚ। ਤੇ ਪਰ ਹੁਣ ਜਿਹੜਾ ਕਿ ਇਹ ਥਾਰ ਵਾਲੀ ਨੂੰ ਲੈ ਇੱਕ ਪੱਤਰਕਾਰ ਬੰਨਿਓ ਜਿਹੜੇ ਇਹਨਾਂ ਦੇ ਵਕੀਲ ਨੂੰ ਖੁਲਾਸੇ ਕੀਤੇ ਜਾਂਦੇ ਆ, ਤਾਂ ਇਹਦੇ ਵਿੱਚ ਬਈ ਜੋ ਖਬਰ ਤੁਸੀਂ ਸੁਣੀ ਲਈ ਆ, ਇਹ ਤੁਹਾਡੇ ਨਾਲ ਵਿਚਾਰ ਸਾਂਝੇ ਜ਼ਰੂਰ ਕਰਨੇ ਸੀ। ਜਿਵੇਂ ਹੁਣ ਥਾਰ ਵਾਲੀ ਨੂੰ ਲੈ ਕੇ ਇਹ ਹੁਣ ਦੀ ਅਪਡੇਟ ਸੀ, ਇਹ ਤੁਹਾਡੇ ਨੂੰ ਖਬਰ ਸਾਂਝੀ ਜ਼ਰੂਰ ਕਰਨੀ। ਚਲੋ ਇਹਨਾਂ ਦੇ ਵਕੀਲ ਦਾ ਕੀ ਕਹਿਣਾ ਸੀ, ਤੇ ਪਰ ਥਾਰ ਵਾਲੀ ਦੀ ਇੱਕ ਜ਼ਮਾਨਤ ਪੈਂਦੀ ਜਿਹੜੀ ਉਹ ਖਾਰਜ ਕਰ ਦਿੱਤੀ ਜਾਂਦੀ ਹੈ। ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ ਜਦੋਂ ਆਈ ਬਈ ਤੁਰੰਤ ਤੁਹਾਡੇ ਨਾਲ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।